ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਠੀਕ ਹੈ ਜੀ। ਤੇ ਅੱਜ ਸਵੇਰ ਤੋਂ ਕੀ, ਕਈ ਦਿਨਾਂ ਤੋਂ ਹੀ ਚੱਲ ਰਿਹਾ ਕਿ ਸਾਇਰਨ ਵੱਜੂਗਾ, 4 ਵਜੇ ਸਾਇਰਨ ਵੱਜੂਗਾ, ਤੇ ਅੱਜ ਕੋਈ ਸਾਇਰਨ ਨਹੀਂ ਵੱਜਿਆ ਹੈਗਾ। 4 ਵਜੇ ਦਾ ਟਾਈਮ ਲੰਘ ਗਿਆ ਤੇ ਕੋਈ ਸਾਇਰਨ ਵਗੈਰਾ ਨਹੀਂ ਵੱਜਿਆ ਹੈਗਾ। ਪਤਾ ਨਹੀਂ, ਤੁਸੀਂ ਦੱਸਿਓ, ਤੁਹਾਡੇ ਜੇ ਕਿਤੇ ਵੱਜਿਆ ਤਾਂ ਤੁਸੀਂ ਜ਼ਰੂਰ ਦੱਸਿਓ। 4:30 ਵਜੇ ਕੋਈ ਸਾਇਰਨ ਨਹੀਂ ਵੱਜਿਆ ਹੈਗਾ। ਤੇ ਫਿਰ ਕਹਿੰਦੇ ਸੀਗੇ ਰਾਤ ਨੂੰ 10 ਵਜੇ ਬਲੈਕ ਆਊਟ ਹੋਊਗਾ ਜੀ। ਤੇ ਮੇਰਾ ਖਿਆਲ ਆ ਹੁਣ ਬਲੈਕ ਆਊਟ ਦਾ ਵੀ ਪਲਾਨ ਆ ਜਿਹੜਾ ਉਹ ਥੋੜ੍ਹਾ ਜਿਹਾ ਚੇਂਜ ਆ। ਉਹਦੇ ਵਿੱਚ ਵੀ ਇੱਕ ਦੋ ਏਰੀਆਜ਼ ਹੈਗੇ ਨੇ ਫਰੀਦਕੋਟ ਦੇ ਜਿੱਥੇ ਬਲੈਕ ਆਊਟ ਲਿਖਿਆ ਹੋਇਆ, ਸਾਰੇ ਨਹੀਂ ਹੈਗਾ, ਹਨਾ। ਤੇ ਚਲੋ, ਪਰਮਾਤਮਾ ਕਰੇ ਸੁੱਖ ਸ਼ਾਂਤੀ ਰਹੇ ਜੀ, ਸਾਰੇ ਠੀਕ ਠਾਕ ਰਹਿਣ। ਜੰਗ ਆ ਜਿਹੜਾ ਉਹ ਨਹੀਂ ਹੋਣੀ ਚਾਹੀਦੀ, ਹਨਾ, ਕਿਉਂਕਿ ਜੰਗ ਦੇ ਨਤੀਜੇ ਆ ਜਿਹੜੇ, ਲੜਾਈ ਦੇ ਨਤੀਜੇ ਆ, ਉਹ ਤਾਂ ਭੈੜੇ ਹੀ ਨਿਕਲਦੇ ਆ ਹਮੇਸ਼ਾ। ਕਿਉਂਕਿ ਲੜਾਈ ਦੇ ਨਤੀਜੇ ਚੰਗੇ ਤਾਂ ਨਿਕਲਣੇ ਨਹੀਂ ਹੈਗੇ, ਚਾਹੇ ਆਂਢ ਗੁਆਂਢ ਦੀ ਲੜਾਈ ਹੋਵੇ, ਚਾਹੇ ਘਰ 'ਚ ਲੜਾਈ ਹੋਵੇ, ਚਾਹੇ ਰਿਸ਼ਤੇਦਾਰਾਂ ਦੀ ਲੜਾਈ ਹੋਵੇ, ਚਾਹੇ ਦੇਸ਼ਾਂ ਦੀ ਲੜਾਈ ਹੋਵੇ, ਉਹਦੇ ਨਤੀਜੇ ਆ ਜਿਹੜੇ ਉਹ ਮਾੜੇ ਹੀ ਨਿਕਲਦੇ ਹੁੰਦੇ ਆ ਨਾ। ਤੇ ਅਖੀਰ ਨੂੰ ਜਦੋਂ ਸਾਰਾ ਕੁਝ ਖਰਾਬ ਹੋ ਜਾਂਦਾ, ਖਤਮ ਹੋ ਜਾਂਦਾ, ਨੁਕਸਾਨ ਹੋ ਜਾਂਦਾ ਜਾਨੀ ਮਾਲੀ, ਤੇ ਉਸ ਤੋਂ ਬਾਅਦ ਫਿਰ ਸਮਝੌਤੇ ਹੋ ਜਾਂਦੇ ਆ, ਹਨਾ, ਟੇਬਲ ਟਾਕ ਹੋ ਜਾਂਦੀ ਆ, ਇਹੀ ਹੋਣਾ ਹੁੰਦਾ ਐਂਡ ਦੇ ਵਿੱਚ ਤਾਂ ਫਿਰ। ਇਸ ਕਰਕੇ ਆਮ ਜਨਤਾ ਜਿਹੜੀ, ਉਹਨਾਂ ਦਾ ਨੁਕਸਾਨ ਆ ਜਿਹੜਾ ਬਹੁਤ ਜ਼ਿਆਦਾ ਹੋ ਜਾਂਦਾ। ਸੋ ਪਰਮਾਤਮਾ ਮਿਹਰ ਭਰਿਆ ਹੱਥ ਬਣਾ ਕੇ ਰੱਖੇ, ਸਾਰਿਆਂ ਨੂੰ ਤੰਦਰੁਸਤ ਰੱਖੇ, ਸਾਰੀ ਦੁਨੀਆ ਘੁੱਗ ਵਸੇ ਤੇ ਕਿਸੇ ਕਿਸਮ ਦਾ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੈ ਜਿਹੜਾ ਉਹ ਨਾ ਹੋਵੇ, ਤੇ ਇਹਨਾਂ ਜੰਗਾਂ ਤੋਂ, ਇਹਨਾਂ ਲੜਾਈਆਂ ਤੋਂ ਪਰਮਾਤਮਾ ਬਚਾ ਕੇ ਰੱਖੇ, ਠੀਕ ਹੈ ਜੀ। ਤੇ ਪਰ ਫਿਰ ਵੀ ਚਲੋ, ਜੋ ਵੀ ਸਰਕਾਰ ਵੱਲੋਂ ਐਡਵਾਈਜ਼ਰੀ ਆ ਰਹੀ ਸੀਗੀ, ਹਦਾਇਤਾਂ ਆ ਰਹੀਆਂ ਸੀਗੀਆਂ, ਉਹਦੇ ਮੱਦੇਨਜ਼ਰ ਆਪਾਂ ਅੱਜ ਬਹੁਤ ਸਾਰਾ ਸਮਾਨ ਜਿਹੜਾ ਖਰੀਦ ਲਿਆਂਦਾ। ਤੇ ਐਂ ਸੀਗਾ ਕਿਤੇ ਐ ਨਾ ਹੋਵੇ ਅੰਦਰ ਬੈਠੇ ਭੁੱਖੇ ਮਰ ਜਾਈਏ। ਤੇ ਲਓ ਜੀ, ਹੁਣ ਬਹੁਤ ਸਾਰਾ ਸਮਾਨ ਮੈਂ ਖਰੀਦ ਕੇ ਲਈ ਆ। ਪਿਆ ਮੇਰੇ ਸਾਹਮਣੇ, ਇੱਕ ਤਾਂ ਐਡਾ ਵੱਡਾ ਆਹ ਗੱਟਾ ਪਿਆ ਤੇ ਉਹ ਡੱਬਾ ਪਿਆ। ਤੇ ਮੈਂ ਨਾ ਸਬਜ਼ੀ ਜ਼ਿਆਦਾ ਨਹੀਂ ਲੈ ਕੇ ਆਈ ਹੈਗੀ, ਕਿਉਂਕਿ ਚਲੋ ਸਬਜ਼ੀਆਂ ਤਾਂ ਆਪਾਂ ਕਿੰਨੀ ਕੁ ਦੇਰ ਉਹ ਕਰ ਸਕਦੇ ਹਾਂ, ਰੱਖ ਸਕਦੇ ਹਾਂ। ਤੇ ਇਸ ਲਈ ਆਪਾਂ ਦਾਲਾਂ, ਛੋਲੇ, ਪਕੌੜੇ, ਹਨਾ, ਨਿਊਟਰੀਜ਼ ਤੇ ਇਹ ਚੀਜ਼ਾਂ ਇਸ ਤਰ੍ਹਾਂ ਦੀਆਂ ਆਪਾਂ ਲੈ ਕੇ ਆਂਦੀਆਂ ਨੇ। ਤੇ ਸਾਬਣਾਂ ਵਗੈਰਾ ਲਿਆਂਦੀਆਂ ਤੇ ਆਪਾਂ ਫਨਾਈਲ ਲਿਆਂਦੀ, ਪੋਚੇ ਤਾਂ ਲਾਉਣੇ ਹੀ ਆ, ਹਨਾ। ਤੇ ਹਾਰਪਿਕ ਲਿਆਂਦੀ, ਆਇਲ ਲੈ ਕੇ ਆਂਦਾ, ਹਨਾ, ਸਬਜ਼ੀ ਲਈ ਤੇਲ ਲੈ ਕੇ ਆਂਦਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਲਿਆਂਦੀਆਂ, ਜਿਹੜੀਆਂ ਖਰਾਬ ਨਾ ਹੋਣ, ਡਿਊਰੇਬਲ ਹੋਣ, ਕਾਫੀ ਲੰਬਾ ਸਮਾਂ ਚੱਲਦੀਆਂ ਰਹਿਣ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਜਿੰਨੀਆਂ ਖਰੀਦ ਸਕਦੇ ਸੀ ਆਪਾਂ ਖਰੀਦ ਲਈਆਂ। ਔਰ ਪਿਆਜ਼ ਜ਼ਰੂਰ ਆਪਾਂ 20 ਕੁ ਕਿਲੋ ਪਿਆਜ਼ ਜਿਹੜੇ ਉਹ ਖਰੀਦ ਕੇ ਰੱਖ ਲਏ ਨੇ ਤੇ 5-4 ਕਿਲੋ ਆਲੂ ਲਿਆਂਦੇ ਨੇ। ਜਿਹੜੀਆਂ ਚੀਜ਼ਾਂ ਚਲੋ ਕੱਟ ਜਾਂਦੀਆਂ ਨੇ ਕੁਛ ਟਾਈਮ, ਆਪਾਂ ਉਹ ਲੈ ਕੇ ਆਂਦੀਆਂ ਨੇ। ਚਲੋ ਜਿੰਨਾ ਕੁ ਆਪਾਂ ਕਰ ਸਕਦੇ ਸੀ ਆਪਾਂ ਆਪਣਾ ਬੰਦੋਬਸਤ ਕੀਤਾ, ਔਰ ਹਰ ਇਨਸਾਨ ਨੂੰ ਆਪਣਾ ਬੰਦੋਬਸਤ ਆ ਜਿਹੜਾ ਉਹ ਜ਼ਰੂਰ ਕਰ ਲੈਣਾ ਚਾਹੀਦਾ ਅਗਰ ਤੁਹਾਨੂੰ ਕੋਈ ਅਲਰਟ ਆਉਂਦਾ ਸਰਕਾਰ ਵੱਲੋਂ, ਹਨਾ। ਤੇ ਹੁਣ ਆਪਾਂ ਇਹਨੂੰ ਸਾਂਭਦੇ ਹਾਂ ਜੀ, ਕਿਉਂਕਿ ਇਹ ਨਾ ਜੀ ਅੱਗੇ ਸੰਦੀਪ ਸਾਂਭ ਦਿੰਦੀ ਹੈ ਸਮਾਨ, ਪਰ ਮੈਨੂੰ ਨਾ ਫਿਰ ਲੱਭਦਾ ਨਹੀਂ ਹੈਗਾ ਪਿੱਛੋਂ ਵੀ ਕਿਹੜੀ ਚੀਜ਼ ਕਿੱਥੇ ਰੱਖਤੀ। ਅੱਜ ਮੈਂ ਕਿਹਾ ਵੀ ਸੰਦੀਪ ਤੂੰ ਨਾ ਹੱਥ ਲਾ, ਅੱਜ ਸਮਾਨ ਆ ਜਿਹੜਾ ਉਹ ਮੈਂ ਹੀ ਰੱਖੂੰਗੀ, ਕਿਉਂਕਿ ਮੈਨੂੰ ਫਿਰ ਲੱਭਣਾ ਨਹੀਂ ਹੈਗਾ। ਸੋ ਆਪ ਨੂੰ ਆਪਦੇ ਹੱਥ ਨਾਲ ਰੱਖੀ ਚੀਜ਼ ਹੀ ਆਪਾਂ ਨੂੰ ਲੱਭਦੀ ਹੈ। ਤੇ ਚਲੋ ਦਿਖਾਉਣੀ ਆ ਮੈਂ ਤੁਹਾਨੂੰ ਅੱਜ ਆਪਾਂ ਕਿੰਨਾ ਸਾਰਾ ਸਮਾਨ ਖਰੀਦ ਕੇ ਲਿਆਂਦਾ। ਲਓ ਜੀ, ਆਪਾਂ ਕਿਚਨ 'ਚ ਹੀ ਲੈ ਕੇ ਚੱਲਦੇ ਆਂ, ਕਿਉਂਕਿ ਆਪਾਂ ਕਿਚਨ ਦੇ ਵਿੱਚ ਹੀ ਤਾਂ ਰੱਖਣਾ ਇਹਨੂੰ। ਅੱਜ ਨਾ ਜੀ ਮੌਸਮ ਠੰਡਾ ਹੋਇਆ ਪਿਆ, ਬਾਹਰ ਕਣੀਆਂ ਪੈ ਗਈਆਂ ਤੇ ਅੱਜ ਵਧੀਆ ਵਧੀਆ ਜਿਹਾ ਲੱਗ ਰਿਹਾ ਮੌਸਮ। ਤੇ ਮੈਨੂੰ ਅੱਜ ਨਾ ਥੋੜੀ ਜਿਹੀ ਦਿਨੇ ਨੀਂਦ ਵੀ ਆ ਗਈ ਠੰਡਾ ਜਿਹਾ ਮੌਸਮ ਹੋਣ ਕਰਕੇ। ਤੇ ਅੱਜ ਨਾ ਅਸੀਂ ਜੋ 2:30 ਵਜੇ ਮੈਂ ਆਉਣੀ ਆ ਨਾ, ਮੈਂ ਬੀਬੀ ਨੂੰ ਚੜਾ ਲਿਆਉਂਦੀ ਹੁੰਦੀ ਆ, ਫਿਰ 4:30 ਵਜੇ ਅਸੀਂ ਰੋਟੀ ਖਾ ਕੇ ਚਾਹ ਪੀ ਕੇ ਜਾਂਦੇ ਹੁੰਦੇ ਆ ਰੈਸਟ ਕਰਕੇ। ਤੇ ਅੱਜ ਫਿਰ ਬੀਬੀ ਨੂੰ ਮੈਂ ਕਿਹਾ ਨਾ ਬਈ ਆਪਾਂ ਨਹੀਂ ਇਹ ਖਤਰੇ ਦੇ ਵਿੱਚ ਦੁਕਾਨ ਤੇ ਜਾਂਦੇ, ਤੇ ਆਪਾਂ ਅੱਜ ਘਰੇ ਰਹਾਂਗੇ। ਤੇ ਫਿਰ ਮੈਂ ਅੱਜ ਥੋੜਾ ਜਿਹਾ ਸੌਂ ਗਈ, ਹੁਣੇ ਉੱਠੀ ਆ। ਲਓ ਜੀ, ਇਹਦੇ ਵਿੱਚ ਤਾਂ ਆਪਾਂ ਆਹ ਦੇਖੋ ਆਪਾਂ ਬਿਸਕਿਟ ਵੀ ਲੈ ਕੇ ਆਂਦੇ, ਤਿੰਨ ਜਿਹੜੇ ਪੈਕਟ ਆ ਮੈਂ ਬਿਸਕਟਾਂ ਦੇ ਲਈ, ਕਿਉਂਕਿ ਇਹ ਵਾਲੇ ਬਿਸਕਿਟ ਨੇ ਨਾ ਜੀ ਇਹ ਬੜੇ ਵਧੀਆ ਲੱਗਦੇ ਨੇ ਤੇ ਟੇਸਟੀ ਹੁੰਦੇ ਨੇ, ਤੇ ਮੈਂ ਕਿਹਾ ਚਲ ਇਹ ਆਪਾਂ ਲੈ ਜਾਂਦੇ ਆ, ਲੋੜ ਪੈ ਜਾਂਦੀ ਹੈ ਜੀ ਚੀਜ਼ਾਂ ਦੀ। ਤੇ ਸਰਕਾਰ ਵੱਲੋਂ ਆਇਆ ਸੀਗਾ ਕਿ ਘਰ ਦੇ ਵਿੱਚ ਕੋਈ ਟਾਰਚ ਰੱਖੋ ਜਾਂ ਮੋਮਬੱਤੀਆਂ ਰੱਖੋ, ਸੋ ਆਪਾਂ ਮੋਮਬੱਤੀਆਂ ਵੀ ਲੈ ਕੇ ਆਏ ਆ। ਤੇ ਵਾਹਿਗੁਰੂ ਕਰੇ ਇਹ ਮੋਮਬੱਤੀਆਂ ਦੀ ਲੋੜ ਨਾ ਪਵੇ ਤੇ ਦੀਵਾਲੀ ਨੂੰ ਲਾਈਏ ਇਹ ਮੋਮਬੱਤੀਆਂ ਆਪਾਂ। ਜਦੋਂ ਮੈਂ ਖਰੀਦੀਆਂ ਸੀ ਨਾ, ਮੈਂ ਉਦੋਂ ਹੀ ਕਿਹਾ ਕਿ ਇਹ ਮੋਮਬੱਤੀਆਂ ਤਾਂ ਦੀਵਾਲੀ ਨੂੰ ਹੀ ਲਾਵਾਂਗੇ ਆਪਾਂ। ਤੇ ਸੋ ਇਸ ਤਰ੍ਹਾਂ ਦੇ ਕੰਮਾਂ ਲਈ ਆਪਾਂ ਨੂੰ ਇਹ ਚੀਜ਼ਾਂ ਨਾ ਖਰੀਦਣੀਆਂ ਪੈਣ। ਸੋ ਫਨਾਈਲ ਦੀ ਇੱਕ ਬੋਟਲ, ਦੋ ਬੋਟਲ, ਠੀਕ ਹੈ ਜੀ। ਤੇ ਇਹ ਹੈ ਹਾਰਪਿਕ, ਤੇ ਹੋਰ ਚਾਰ ਬੋਤਲਾਂ ਆਪਣੇ ਕੋਲੇ ਤੇਲ ਦੀਆਂ ਨੇ, ਠੀਕ ਹੈ। ਇਹਨਾਂ ਨੂੰ ਮੈਂ ਨਾਲ ਦੀ ਨਾਲ ਪਾਸੇ ਕਰਦਾ। ਜਿਹੜਾ ਮੇਨ ਹੈਗਾ ਨਾ ਸਮਾਨ, ਉਹ ਆਪਣੀਆਂ ਆਹ ਦਾਲਾਂ ਦੂਲਾਂ ਹੈਗੀਆਂ ਨੇ। ਇਹ ਤਾਂ ਫਿਰ ਜੇ ਸੰਦੀਪ ਰੱਖਦੇ ਨਾ ਜੀ ਇਹ ਚੀਜ਼ਾਂ ਤਾਂ ਮੈਨੂੰ ਜਮੀ ਪਤਾ ਨਹੀਂ ਲੱਗਦੀਆਂ ਹੈਗੀਆਂ ਫਿਰ ਵੀ ਕਿੱਥੇ ਰੱਖਦੀਆਂ ਨੇ। ਸੋ ਅੱਜ ਮੈਂ ਆਪਦੇ ਹੱਥ ਨਾਲ ਹੀ ਰੱਖੂੰਗੀ ਸਾਰਾ ਸਮਾਨ।
ਆਹ ਕੀ ਪਾਤਾ? ਆਹ ਤਾਂ ਮੈਂ ਮੰਗਿਆ ਹੀ ਨਹੀਂ ਸੀਗਾ। ਇਹ ਬਿਸਕਿਟ ਕਿਉਂ ਪਾਏ ਨੇ? ਨਾ, ਆਹ ਤਾਂ ਮੈਨੂੰ ਵਾਪਸ ਕਰਨੇ ਪੈਣਗੇ। ਬਟਰ ਬਿਸਕਿਟ ਇਹ ਆਪਾਂ ਰੱਖਣੇ ਨਹੀਂ ਹੈਗੇ, ਇਹ ਤਾਂ ਵਾਧੂ ਦਾ ਸਮਾਨ ਪਾਇਆ ਵਿੱਚ। ਲਓ ਜੀ, ਇਹ ਆਪਾਂ ਕੱਢਤਾ ਪਾਸੇ, ਇਹ ਮੈਂ ਕੱਲ੍ਹ ਨੂੰ ਵਾਪਸ ਕਰਕੇ ਆਉਂਗੀ। ਕਈ ਵਾਰੀ ਨਾ ਜਦੋਂ ਆਪਾਂ ਐਂ ਕਹਿ ਦਿੰਦੇ ਆ, ਮੈਂ ਐਕਚੁਅਲੀ ਸਾਡੇ ਸਕੂਲ ਦੇ ਕੋਲੇ ਹੈਗੀ ਹੈ ਦੁਕਾਨ, ਤੇ ਮੈਂ ਉੱਥੇ ਗਈ ਸੀਗੀ ਤੇ ਉਹਨਾਂ ਤੋਂ ਸਾਰਾ ਸਮਾਨ ਕਢਾਇਆ ਵੀ ਆਹ ਰੱਖ ਦਿਓ, ਫਿਰ ਮੈਂ ਆਖਿਆ ਬਿੱਲ ਬਣਾ ਦਿਓ, ਸਾਡੇ ਛੁੱਟੀ ਹੋਣ ਵਾਲੀ ਆ ਤੇ ਮੈਂ ਚੱਲਦੀ ਹਾਂ, ਤੇ ਬਾਅਦ 'ਚ ਮੇਰਾ ਸਮਾਨ ਜਦੋਂ ਛੁੱਟੀ ਹੋ ਗਈ ਰਖਾ ਦਿਓ। 5-7 ਮਿੰਟ ਰਹਿ ਗਏ ਛੁੱਟੀ ਹੋਣ 'ਚ, ਤੇ ਜਮਾਂ ਹੀ ਨੇੜੇ ਆ, ਨਾਲ ਹੀ ਹੈ ਦੁਕਾਨ ਸਕੂਲ ਦੇ। ਤੇ ਬਸ ਇੰਨੇ 'ਚ ਹੀ ਉਹਨਾਂ ਨੇ ਆਪਦੇ ਵੱਲੋਂ ਹੀ ਪਾਤਾ ਚੱਕ ਕੇ ਪੈਕਟ, ਉਹ ਮੈਂ ਰੱਖਣਾ ਹੀ ਨਹੀਂ ਹੈਗਾ। ਜਿਹੜੀਆਂ ਜਿਹੜੀਆਂ ਚੀਜ਼ਾਂ ਮੈਨੂੰ ਵਾਧੂ ਲੱਗੀਆਂ ਮੈਂ ਲੈ ਜਾਊਂ ਵਾਪਸ। ਲਓ ਜੀ, ਇਹ ਆਪਾਂ ਜਿਹੜੀਆਂ ਹੁੰਦੀਆਂ ਨੇ ਨਿਊਟਰੀ ਸੋਇਆ ਟੀਨ ਹਨਾ, ਉਹਦਾ ਡੱਬਾ ਲਿਆਂਦਾ। ਇਹ ਲਿਆਂਦੇ ਹੈਗੇ ਆ ਪਕੌੜੇ, ਠੀਕ ਹੈ ਜੀ। ਇਹ ਹੈਗੀ ਹੈ ਬੂੰਦੀ, ਦੋ ਪੈਕਟ ਬੂੰਦੀ ਦੇ ਲਈ, ਇੱਕ, ਸੌਰੀ, ਇੱਕ ਬੂੰਦੀ ਪਲੇਨ। ਆਹ ਤਾਂ ਪਕੌੜੀਆਂ ਨੇ। ਇਹ ਨਾ ਜੀ ਜਿਹੜੀਆਂ ਆਹ ਵਾਲੀਆਂ ਹੁੰਦੀਆਂ ਨੇ ਪਕੌੜੀਆਂ, ਇੱਕ ਪਕੌੜੇ ਹੁੰਦੇ ਨੇ, ਇੱਕ ਪਕੌੜੀਆਂ। ਪਕੌੜੇ ਤਾਂ ਦੇਖੋ ਥੋੜ੍ਹੇ ਮੋਟੇ ਹੁੰਦੇ ਨੇ ਹਨਾ, ਤੇ ਇਹ ਬਰੀਕ ਹੁੰਦੀਆਂ ਨੇ। ਇਹਨਾਂ ਦੀ ਸਬਜ਼ੀ ਬਾਹਲੀ ਵਧੀਆ ਬਣਦੀ ਹੈ ਪਕੌੜੀਆਂ ਦੀ। ਮੈਨੂੰ ਪਕੌੜਿਆਂ ਨਾਲੋਂ ਵੀ ਵੱਧ ਸਵਾਦ ਲੱਗਦੀ ਹੈ ਪਕੌੜੀਆਂ ਦੀ ਸਬਜ਼ੀ। ਤੇ ਨੈਕਸਟ ਹੈ ਇੱਕ ਮੈਂ ਨਾ ਜਿਹੜੀ ਆਹ ਉਹ ਹੁੰਦੀ ਨਹੀਂ ਹੁੰਦੀ ਨਮਕੀਨ ਰੋਸਟਡ ਜਿਹੀ ਹੈ ਨਾ, ਇੱਕ ਉਹ ਲਿਆਂਦੀ ਮਿਕਸ। ਲਓ ਜੀ, ਕੋਲਗੇਟ, ਇਹਦੇ ਵਿੱਚ ਦੋ ਨੇ। ਪੁੱਛੋ ਨਾ ਜੀ, ਸਾਰਾ ਪ੍ਰਬੰਧ ਕਰਕੇ ਰੱਖਤਾ ਆਪਾਂ ਤਾਂ, ਕੋਈ ਕਮੀ ਨਾ ਰਹਿ ਜੇ ਕਿਤੇ। ਇਹਦੇ ਵਿੱਚ ਸੌਂਫ ਹੈ ਤੇ ਆਹ ਡੱਬੀਆਂ ਦੋ ਮਾਚਸ ਦੀਆਂ, ਪੈਕਟ ਲਿਆਂਦੇ ਦੋ। ਲਓ। ਲਓ ਜੀ, ਇਹ ਪੱਤੀ ਨਾ ਮੈਂ ਪਹਿਲੀ ਵਾਰ ਲੈ ਕੇ ਆਈ ਹਾਂ, ਸਪਰਸ਼ ਗੋਲਡ ਦੀ। ਤੇ ਉਹ ਕਹਿੰਦੇ ਜੀ ਬਹੁਤ ਵਧੀਆ, ਤਾਜ ਮਹਿਲ ਉਹਨਾਂ ਦੇ ਹੈ ਨਹੀਂ ਸੀ। ਮੈਂ ਕਿਹਾ ਚੱਲ ਯੂਜ਼ ਕਰਕੇ ਦੇਖ ਲੈਂਦੇ ਆ, ਚੇਂਜ ਕਰ ਲੈਂਦੇ ਆ ਇਸ ਵਾਰ। ਲਓ ਜੀ, ਹਲਦੀ। ਨਾਲ ਨਾਲ ਤੁਸੀਂ ਨੋਟ ਕਰੀ ਜਾਇਓ ਕਿਹੜਾ ਸਮਾਨ ਤੁਹਾਡੇ ਹੈ ਨਹੀਂ ਗਾ, ਤੁਸੀਂ ਵੀ ਨਾਲ ਦੀ ਨਾਲ ਲਿਸਟ ਬਣਾ ਲਓ ਮੇਰਾ ਸਮਾਨ ਦੇਖ ਕੇ। ਆਹ ਲਓ ਜੀ, ਮੂੰਗੀ ਤੇ ਮਸਰ ਮਿਕਸ ਕਰ ਲੈਣੇ ਆਪਾਂ ਦੋਨੋਂ। ਤੇ ਦੋ ਪੈਕਟ ਹਲਦੀ ਦੇ ਲੈ ਕੇ ਆਈ, ਕਿਉਂਕਿ ਹਲਦੀ ਵਾਹਵਾ ਹੀ ਲੱਗ ਜਾਂਦੀ ਹੈ ਜੀ, ਮੁੱਕ ਜਾਂਦੀ ਹੈ ਤੀਜੇ ਕੁ ਦਿਨ। ਦੋ ਪੈਕਟ ਲੈ ਆਈ ਮੈਂ। ਇਹ ਹੈਗੀ ਆ ਆਪਣੀ ਰਾਜਮਾਂਹ ਦੀ ਦਾਲ। ਸਬਜ਼ੀ ਰਾਜਮਾਂਹ ਦੀ ਕੀ ਹੁੰਦੀ ਹੈ? ਰਾਜਮਾਂਹ ਹੈ ਜੀ, ਦਾਲ ਦੂਲ ਤਾਂ ਨਹੀਂ ਕਹਿ ਸਕਦੀ ਇਹਨੂੰ। ਇਹ ਰਾਜਮਾਂਹ ਨੇ। ਇਹ ਹੈਗੇ ਆ ਕਾਲੇ ਛੋਲੇ, ਬਦਲ ਬਦਲ ਕੇ ਬਣਾਈ ਚੱਲਾਂਗੇ, ਰੱਬ ਮਿਹਰ ਰੱਖੇ। ਤੇ ਆਹ ਹੈ ਸੌਂਫ, ਉਹਦੇ 'ਚ ਪਤਾ ਨਹੀਂ ਕੀ ਸੀਗਾ ਇੱਕ ਲਿਫਾਫੇ 'ਚ। ਬਾਕੀ ਹੈ ਜੀ ਆਪਣੇ ਕੋਲੇ, ਇਹ ਕੀ ਹੈ? ਬੇਸਣ ਤੇ ਜੀਰਾ।
ਬਾਕੀ ਤਾਂ ਆਪਣੇ ਕੋਲੇ ਨਾ ਇਹ ਆਪਾਂ ਆ ਰਿੰਨ ਐਵੇਂ ਪਾਤੀ ਚੱਕ ਕੇ, ਫਿਰ ਇਹਨਾਂ ਦੀ ਪਤਾ ਨਹੀਂ ਕੀ ਲੋੜ ਪਈ। ਲਓ ਜੀ, ਕਈ ਨਾ ਚੀਜ਼ਾਂ ਦੁਕਾਨਦਾਰ ਐਵੇਂ ਸੁੱਟ ਦਿੰਦੇ ਆ। ਹੁਣ ਮੈਂ ਆਹ ਵਾਪਸ ਕਰਕੇ ਆਉਂਗੀ, ਇਹਦੀ ਮੈਨੂੰ ਜਮਾਂ ਲੋੜ ਨਹੀਂ, ਤੇ ਬਿਸਕਿਟ ਵੀ ਵਾਪਸ ਕਰਕੇ ਆਉਂਗੀ। ਕਈ ਚੀਜ਼ਾਂ ਐਵੇਂ ਬਿੱਲ ਵਾਧੂ ਦਾ ਬਣਾ ਦਿੰਦੇ ਨੇ। ਲਓ ਜੀ, ਹਲਦੀ ਦੇ ਤਾਂ ਤਿੰਨ ਪੈਕਟ ਕਰੇ ਪਏ ਆ। ਲਓ ਜੀ, 4 ਕਿਲੋ ਚੀਨੀ। ਤੇ ਮੈਨੂੰ ਲੱਗਦਾ ਜਿਹੜੀ ਚੀਜ਼ ਮੈਂ ਸ਼ੌਕ ਨਾਲ ਲਈ ਸੀਗੀ ਤੇ ਉਹ ਮੇਰੀ ਦਿੱਤੀ ਨਹੀਂ ਉਹਨਾਂ ਨੇ। ਆਹ ਦੇਖ ਲਓ, ਮੈਂ ਦੱਸਦੀ ਹਾਂ ਮੈਂ ਕੀ ਲਿਆ ਸੀ ਸ਼ੌਕ ਨਾਲ। ਇਹ ਹੈਗੀ ਹੈ ਜੀ ਆਪਣੀ ਮਿਸਟਰ ਵਾਈਟ ਸਰਫ। ਲਓ, ਤੇ ਇਹ ਨਾ ਵਿਮ ਹੈ। ਔਰ ਰਿੰਨ ਦੀ ਇੱਕ ਟਿੱਕੀ ਹੋਰ ਨਿਕਲ ਆਈ ਹੈ, ਇਹ ਸਾਰੇ ਵਾਪਸ ਕਰਕੇ ਆਉਣੀ ਹੁਣ ਮੈਂ। ਚੱਕ ਚੱਕ ਕੇ ਰਿੰਨ ਪਤਾ ਨਹੀਂ ਕਿਉਂ ਪਾਈ ਹੈ, ਮੈਨੂੰ ਤਾਂ ਇਹ ਸਮਝ ਨਹੀਂ ਆਈ। ਤੇ ਰਿੰਨ ਮੈਂ ਮੰਗੀ ਹੋਈ ਨਹੀਂ ਸੀਗੀ। ਲਓ ਜੀ, ਇਹ ਬਰਤਨ ਸਾਫ਼ ਕਰਨ ਵਾਲੀ ਪਤੰਜਲੀ ਵਾਲੀਆਂ ਟਿੱਕੀਆਂ ਵੀ ਹੈ ਤੇ ਦੂਜੀਆਂ ਵੀ ਹੈਗੀਆਂ ਨੇ। ਲਓ ਜੀ, ਇੰਨਾ ਸਾਰਾ ਆਪਾਂ ਸਮਾਨ ਲਿਆਂਦਾ, ਢੇਰ ਲਾ ਲਿਆ ਸਮਾਨ ਦਾ। ਤੇ ਮੇਰੀ ਪਤਾ ਕਿਹੜੀ ਚੀਜ਼ ਹੈ ਜਿਹੜੀ ਉੱਥੇ ਰਹਿ ਗਈ, ਉਹ ਹੈਗੀ ਸੀਗੀ, ਮੈਂ ਨਾ ਇੱਕੋ ਹੀ ਤਰ੍ਹਾਂ ਦੇ ਉਹ ਖਾਂਦੀ ਹਾਂ, ਹਾਂ ਚਾਕਲੇਟ, ਉਹ ਹੈਗੇ ਫਿਊਜ਼। ਹੋਰ ਕੋਈ ਚਾਕਲੇਟ ਨਹੀਂ ਮੈਨੂੰ ਪਸੰਦ ਹੈਗਾ, ਮੈਨੂੰ ਇਕੱਲਾ ਫਿਊਜ਼ ਹੈ ਨਾ ਜਿਹੜਾ, ਉਹ 'ਚ ਡਰਾਈ ਫਰੂਟਸ ਬਹੁਤ ਹੁੰਦੇ ਨੇ, ਉਹ ਮੈਨੂੰ ਬਹੁਤ ਪਸੰਦ ਆ। ਮੈਂ ਪੰਜ ਸੱਤ ਕੱਢ ਕੇ ਵੀ ਆਈ ਸੀ ਵੀ ਆਹ ਜ਼ਰੂਰ ਪਾ ਦਿਓ ਇਹਦੇ ਵਿੱਚ, ਹੋਰ ਦੋ ਚਾਰ ਪਾ ਦਿਓ ਬੇਸ਼ੱਕ ਦੀ। ਤੇ ਉਹ ਉਹਨਾਂ ਨੇ ਮੈਨੂੰ ਦਿੱਤੇ ਨਹੀਂ ਹੈਗੇ, ਤੇ ਹੋਰ ਸਮਾਨ ਇਕੱਠਾ ਕਰਕੇ ਜਿਹੜਾ ਮੈਨੂੰ ਚਾਹੀਦਾ ਨਹੀਂ ਸੀਗਾ ਉਹ ਵਿੱਚ ਪਾਤਾ। ਆਹ ਕੰਮ ਆਪਣੇ ਚੱਲਦੇ ਨੇ ਬਸ, ਇਹਨਾਂ ਕੰਮਾਂ ਕਰਕੇ ਨਾ ਮੈਨੂੰ ਫਿਰ ਹੁਣ ਮੈਂ ਕੀ ਕਹਾਂ, ਫਿਰ ਤੁਸੀਂ ਕਹੋਗੇ ਐਂ ਕਹਿੰਦੀ ਹੈ। ਇਹਨਾਂ ਕੰਮਾਂ ਕਰਕੇ ਮੈਂ ਇੰਡੀਆ ਤੋਂ ਫਿਰ ਅੱਕ ਜਾਂਦੀ ਹਾਂ ਵੀ ਇੱਦਾਂ ਨਹੀਂ ਕਰਨਾ ਚਾਹੀਦਾ ਹਨਾ। ਜੇ ਬੰਦੇ ਨੇ ਤੁਹਾਨੂੰ ਕਹਿ ਤਾ ਕਿ ਮੈਨੂੰ ਸਮਾਨ ਪਾ ਦਿਓ ਬਸ ਤੇ ਜਾਣ ਲੱਗੇ ਫੜਾ ਦਿਓ, ਫਿਰ ਇੱਦਾਂ ਵਾਧੂ ਸਮਾਨ ਨਹੀਂ ਪਾਉਣਾ ਚਾਹੀਦਾ। ਜੋ ਸਮਾਨ ਮੈਂ ਮੰਗਿਆ ਉਹ ਆਇਆ ਨਹੀਂ ਹੈ ਪੂਰਾ, ਤੇ ਵਾਧੂ ਆ ਗਿਆ ਮੇਰੇ ਕੋਲ। ਲਓ ਲਓ ਜੀ, ਇਹ ਹੈਗਾ ਆਪਣਾ ਸਮਾਨ। ਹੁਣ ਮੈਂ ਸਾਰਾ ਡੱਬੇ ਡੁੱਬਿਆਂ 'ਚ ਪਾ ਦਿੰਦੀ ਹਾਂ, ਸਾਂਭ ਦਿੰਦੀ ਹਾਂ ਇਹਨੂੰ, ਜਿਵੇਂ ਜਿਵੇਂ ਮੈਨੂੰ ਲੱਭਣਗੇ। ਮੈਨੂੰ ਲੱਗਦਾ ਨਹੀਂ ਹੈ ਮੈਨੂੰ ਪ੍ਰੋਪਰ ਡੱਬੇ ਲੱਭਣਗੇ ਵੀ ਕਿ ਨਹੀਂ, ਦੇਖਦੀ ਹਾਂ।
ਲਓ ਜੀ, ਕੁਛ ਕੁ ਲੱਭ ਰਹੇ ਨੇ। ਲਓ, ਆਹ ਛੋਲਿਆਂ ਵਾਲਾ ਮਿਲ ਗਿਆ। ਇਹਦੇ ਵਿੱਚ ਆਪਾਂ ਕਾਲੇ ਛੋਲੇ ਪਾ ਦਾਂਗੇ। ਤੇ ਬਾਕੀ ਤਾਂ ਮੈਨੂੰ ਨਹੀਂ ਲੱਗਦੇ। ਇਹ ਸਾਬਤ ਮੂੰਗੀ ਪਈ ਆ ਥੋੜ੍ਹੀ ਜਿਹੀ। ਲਓ ਜੀ, ਇੱਕ ਡੱਬਾ ਆਪਾਂ ਨੂੰ ਇਹ ਮਿਲ ਗਿਆ। ਲਓ ਜੀ, ਹੁਣ ਮੈਂ ਪਾ ਦਾਂ ਸਮਾਨ ਇਹਨਾਂ ਦੇ ਵਿੱਚ। ਸਾਰਾ ਤਾਂ ਇਹ 'ਚ ਪੈਣਾ ਵੀ ਨਹੀਂ, ਹੁਣ ਇੰਨੀ ਮੂੰਗੀ ਦੀ ਦਾਲ ਇਹਦੇ ਵਿੱਚ ਕਿੱਥੋਂ ਪੈਣੀ ਹੈ? ਕੁਛ ਉਹਦੇ 'ਚ ਪਾ ਦੂੰਗੀ, ਮਿਕਸ ਕਰ ਦੇਣੀ ਹੈ। ਮੇਰੇ ਨਾ ਐਕਚੁਅਲੀ ਡੱਬੇ ਡੁੱਬੇ ਜਿਹੇ ਲਿਆਉਣ ਵਾਲੇ ਆ ਤੇ ਮੇਰਾ ਲੱਗਦਾ ਨਹੀਂ ਹੈਗਾ ਟਾਈਮ ਵੀ ਮੈਂ ਲੈ ਆਵਾਂ। ਲਓ ਜੀ। ਲਓ ਜੀ, ਹੁਣ ਮੈਂ ਕਰਦਾ ਸਮਾਨ ਇਕੱਠਾ, ਰੱਖਦਾ ਜਿੱਥੇ ਜਿੱਥੇ ਰੱਖਣਾ, ਫਿਰ ਆਪਾਂ ਕੋਈ ਹੋਰ ਗੱਲ ਕਰਦੇ ਹਾਂ, ਠੀਕ ਹੈ ਜੀ। ਲਓ ਜੀ, ਸਾਰਾ ਸਮਾਨ ਸਾਂਭਤਾ ਆਪਾਂ ਜਿਹੜਾ ਲੈ ਕੇ ਆਂਦਾ ਸੀਗਾ, ਤੇ ਇੱਕ ਦੋ ਚੀਜ਼ਾਂ ਜਿਹੜੀਆਂ ਵਾਧੂ ਪਾਤੀਆਂ ਸੀ, ਉਹ ਆਪਾਂ ਕੱਲ੍ਹ ਨੂੰ ਵਾਪਸ ਕਰ ਦਾਂਗੇ। ਤੇ ਆਪਾਂ ਜੰਗ ਦੀ ਫੁੱਲ ਤਿਆਰੀ ਕਰ ਲਈ ਹੈ। ਤੇ ਚਲੋ, ਇਹ ਤਾਂ ਹੈਗੀਆਂ ਜੀ ਮਜ਼ਾਕ ਦੀਆਂ ਗੱਲਾਂ, ਜੰਗ ਤਾਂ ਲੱਗੇ ਨਾ, ਬਸ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਆਪਾਂ ਸਾਰੇ ਅਰਦਾਸ ਕਰੀਏ ਕਿ ਇਹ ਚੀਜ਼ਾਂ 'ਚੋਂ ਸਾਨੂੰ ਨਾ ਲੰਘਣਾ ਪਵੇ, ਹੈ ਨਾ ਜੀ। ਤੇ ਪਤਾ ਨਹੀਂ ਕਿਹਦਾ ਕਿੰਨਾ ਨੁਕਸਾਨ ਹੋ ਜਾਂਦਾ ਇਹਨਾਂ ਚੀਜ਼ਾਂ ਨਾਲ, ਸੋ ਪਰਮਾਤਮਾ ਹੀ ਬਚਾਵੇ ਇਹਨਾਂ ਚੀਜ਼ਾਂ ਤੋਂ। ਤੇ ਲਓ ਜੀ, ਹੁਣ ਮੈਂ ਜਿਹੜੀ ਗੱਲ ਕਰਨੀ ਸੀਗੀ ਤੁਹਾਡੇ ਨਾਲ, ਕੈਮਰਾ ਹਿੱਲ ਰਿਹਾ ਹਵਾ ਦੇ ਨਾਲ, ਮੈਂ ਥੋੜ੍ਹਾ ਪੱਖਾ ਬੰਦ ਕਰਦੀ ਹਾਂ। ਲਓ ਜੀ, ਪੱਖਾ ਆਪਾਂ ਕਰਤਾ ਘੱਟ ਤੇ ਹੁਣ ਆਵਾਜ਼ ਤਾਂ ਥੋੜ੍ਹੀ ਜਿਹੀ ਕਰ ਰਿਹਾ ਇਹ, ਚਲੋ ਕੋਈ ਗੱਲ ਨਹੀਂ, ਐਡਜਸਟ ਕਰ ਲਿਓ ਉਸ ਤਰ੍ਹਾਂ ਹੀ। ਤੇ ਕਈ ਭੈਣਾਂ ਦੇ ਨਾ ਕਮੈਂਟ ਆਏ ਸੀਗੇ ਵੀ ਪਿੰਪਲਸ ਹੋ ਜਾਂਦੇ ਨੇ, ਹੈ ਨਾ। ਜਿਹੜੇ ਪਿੰਪਲਸ ਦੀ ਗੱਲ ਹੈਗੀ ਹੈ ਨਾ, ਉਹ ਫੇਸ ਦੇ ਉੱਪਰ ਕਹਿੰਦੀਆਂ ਸੀ ਪਿੰਪਲਸ ਹੋ ਜਾਂਦੇ ਨੇ। ਉਹਦੇ ਲਈ ਵੈਸੇ ਮੈਂ ਇੱਕ ਵਲੌਗ ਪਾਇਆ ਸੀਗਾ ਕਿ ਦੁੱਧ ਦੇ ਵਿੱਚ ਹਲਦੀ ਪਾ ਲਓ। ਤੇ ਆਪਾਂ ਜੀ ਇੱਕ ਵਲੌਗ ਪਾਇਆ ਸੀਗਾ, ਉਹਦੇ ਵਿੱਚ ਦੱਸਿਆ ਸੀਗਾ ਦੁੱਧ ਦੇ ਵਿੱਚ ਹਲਦੀ ਪਾ ਕੇ ਨਾ, ਕੱਚਾ ਦੁੱਧ ਲੈ ਲਿਓ ਤੁਸੀਂ, ਬਹੁਤ ਠੰਡਾ ਨਾ ਹੋਵੇ, ਨੋਰਮਲ ਹੋਵੇ, ਰੂਮ ਟੈਂਪਰੇਚਰ 'ਤੇ, ਹੈ ਨਾ। ਤੇ ਉਹਦੇ ਵਿੱਚ ਥੋੜ੍ਹੀ ਹਲਦੀ ਪਾ ਲਿਓ, ਹਲਦੀ ਪਾ ਕੇ ਨਾ ਕਾਟਨ ਦੇ ਨਾਲ ਜਿਵੇਂ ਇੱਕ ਲੇਅਰ ਲਾ ਲਈ ਸਾਰੇ ਫੇਸ 'ਤੇ, ਉਹਨੂੰ ਹਲਕਾ ਸੁੱਕਣ ਦਿਓ, ਉਸ ਤੋਂ ਬਾਅਦ ਇੱਕ ਲੇਅਰ ਹੋਰ ਲਾ ਲਓ, ਉਹਨੂੰ ਸੁੱਕਣ ਦਿਓ। 6-7 ਲੇਅਰ ਇਸ ਤਰ੍ਹਾਂ ਕਰਕੇ ਤੁਸੀਂ ਲਾ ਲੈਣੀਆਂ ਨੇ। ਡੇਲੀ ਉਹਨੂੰ ਇੱਕ ਵਾਰ ਲਾਓ ਦਿਨ ਦੇ ਵਿੱਚ, ਤੇ ਤੁਹਾਡੀਆਂ ਫਿਣਸੀਆਂ ਨੇ ਜਿਹੜੀਆਂ ਦਿਨਾਂ ਦੇ ਵਿੱਚ ਹੀ ਹਟ ਜਾਣਗੀਆਂ, ਠੀਕ ਹੈ ਜੀ। ਜੋ ਪਿੰਪਲਸ ਤੁਹਾਡੇ ਫੇਸ 'ਤੇ ਹੁੰਦੀਆਂ ਨੇ, ਦਿਨਾਂ 'ਚ ਹੀ ਹਟ ਜਾਣਗੀਆਂ। ਤੇ ਇਹ ਤੁਸੀਂ ਜ਼ਰੂਰ ਯੂਜ਼ ਕਰ ਲਿਓ। ਤੇ ਇਹਦਾ ਰਿਜ਼ਲਟ ਵੀ ਇੱਕ ਭੈਣ ਨੇ ਆਪਾਂ ਨੂੰ ਦੱਸਿਆ ਹੈਗਾ ਕਿ ਮੇਰੇ ਬਿਲਕੁਲ ਠੀਕ ਹੋ ਗਈਆਂ ਨੇ, ਠੀਕ ਹੈ। ਤੇ ਬਾਕੀ ਅੱਜ ਹੁਣੇ ਦਵਿੰਦਰ ਕੌਰ ਖਾਲਸਾ ਭੈਣ ਦਾ ਆਸਟ੍ਰੇਲੀਆ ਤੋਂ ਫੋਨ ਆਇਆ, ਇੰਨਾ ਵਧੀਆ ਲੱਗਿਆ ਜੀ ਗੱਲ ਕਰਕੇ, ਹੈ ਨਾ।
ਬਸ ਐਂ ਲਾ ਲਓ ਵੀ ਜਿਹੜੀਆਂ ਸਾਰੀਆਂ ਭੈਣਾਂ ਹੈਗੀਆਂ ਤੁਸੀਂ, ਮਤਲਬ ਮੇਰੇ ਲਈ ਇੱਕ ਬਹੁਤ ਵਧੀਆ ਰੂਹਾਂ ਹੈਗੀਆਂ ਹੋ। ਪਤਾ ਨਹੀਂ ਕਿੱਥੋਂ ਕਿੱਥੋਂ ਭੈਣਾਂ ਮੇਰੇ ਨਾਲ ਜੁੜੀਆਂ ਨੇ ਤੇ ਕਿਵੇਂ ਆਪਣਾ ਮੇਲ ਹੋਇਆ, ਪਤਾ ਨਹੀਂ ਕੋਈ ਪੁਰਾਣੇ ਜਿਹੜੇ ਜਨਮ ਹੁੰਦੇ ਨੇ ਨਾ, ਉਹਨਾਂ ਦਾ ਕੋਈ ਦੇਣੇ ਲੈਣੇ ਦਾ ਸੰਬੰਧ ਹੁੰਦਾ ਹੈ ਤੇ ਤਾਂ ਕਰਕੇ ਆਪਾਂ ਇੱਕ ਦੂਜੇ ਨੂੰ ਮਿਲਦੇ ਹਾਂ। ਅਦਰਵਾਈਜ਼ ਪਹਿਲਾਂ ਆਪਾਂ ਕਿੱਥੇ ਜਾਣਦੇ ਸੀ ਕਿਸੇ ਨੂੰ ਕਿ ਕੌਣ ਹੈਗੀ ਹੈ ਜਸਕਰਨ ਕੌਰ ਤੇ ਕੌਣ ਇਹ ਭੈਣਾਂ ਹੈਗੀਆਂ ਨੇ, ਹਨਾ। ਹੁਣ ਤਾਂ ਬਹੁਤ ਸਾਰੀਆਂ ਭੈਣਾਂ ਦੇ ਨਾਮ ਵੀ ਪਤਾ ਨੇ ਮੈਨੂੰ। ਸੋ ਇਹ ਨਾ ਕੋਈ ਲੈਣੇ ਦੇਣੇ ਦੇ ਪਿਛਲੇ ਜਨਮਾਂ ਦੇ ਸੰਬੰਧ ਹੁੰਦੇ ਨੇ ਜਿਹੜੇ ਆਪਾਂ ਇਸ ਤਰ੍ਹਾਂ ਮਿਲਦੇ ਹਾਂ ਨਾ, ਚਾਹੇ ਸੋਸ਼ਲ ਮੀਡੀਆ ਦੇ ਥਰੂ ਹੀ ਸਹੀ ਆਪਾਂ ਮਿਲੇ ਹਾਂ। ਤੇ ਭੈਣ ਨਾਲ ਗੱਲ ਕਰਕੇ, ਭੈਣ ਨਾ ਗੁਰੂ, ਮਤਲਬ ਸਿੰਘਣੀ ਹੈ, ਗੁਰੂ ਜੀ ਦੀ ਸਿੰਘਣੀ ਹੈ, ਅੰਮ੍ਰਿਤ ਛਕਿਆ ਹੋਇਆ ਤੇ ਕੇਸਕੀ ਸਜਾਉਂਦੇ ਨੇ। ਬਹੁਤ ਵਧੀਆ ਲੱਗਿਆ ਉਹਨਾਂ ਨਾਲ ਗੱਲ ਕਰਕੇ। ਇਹੋ ਜਿਹੀਆਂ ਰੂਹਾਂ ਕਿੱਥੇ ਮਿਲਦੀਆਂ ਨੇ ਜੀ, ਤੇ ਆਪਾਂ ਉਹਨਾਂ ਦੀ ਰੀਸਾਂ ਨਹੀਂ ਕਰ ਸਕਦੇ। ਮੈਂ ਨਾ ਬੱਚਿਆਂ ਨੂੰ ਕਹਿੰਦੀ ਹੁੰਦੀ ਹਾਂ, ਸਾਡੇ ਨਾ ਕਲਾਸ ਦੇ ਵਿੱਚ ਕੁਝ ਬੱਚੇ ਹੈਗੇ ਨੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਤੇ ਕੇਸਕੀ ਬੰਨ੍ਹਦੇ ਨੇ, ਹਨਾ। ਤੇ ਮੈਂ ਨਾ ਕੁੜੀਆਂ ਨੂੰ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਇਹਨਾਂ ਦੀਆਂ ਰੀਸਾਂ ਨਹੀਂ ਕਰ ਸਕਦੀਆਂ, ਤੇ ਕਿਉਂਕਿ ਇਹ ਆਪਾਂ ਇੱਕ ਦੂਜੇ ਦੀ ਰੀਸ ਹੈ ਜਿਹੜੀ ਉਹ ਕਰ ਲੈਂਦੇ ਹਾਂ, ਹਨਾ, ਕਿ ਮੈਂ ਇਸ ਤਰ੍ਹਾਂ ਵਾਲ ਵਾਹ ਲਾਂ, ਮੈਂ ਇਸ ਤਰ੍ਹਾਂ ਕਰ ਲਾਂ, ਉਹ ਇੱਦਾਂ ਗੁੱਤ ਕਰਦੀ ਹੈ, ਉਹ ਇੱਦਾਂ ਜੂੜਾ ਕਰਦੀ ਹੈ, ਹਨਾ। ਪਰ ਜਿਹੜਾ ਕੇਸਕੀ ਵਾਲਾ ਕੰਮ ਹੈ ਔਰ ਅੰਮ੍ਰਿਤ ਛਕਣ ਵਾਲਾ, ਆਪਾਂ ਉਹਨਾਂ ਦੀ ਰੀਸ ਹੈ ਜਿਹੜੀ ਉਹ ਕਰ ਨਹੀਂ ਸਕਦੇ। ਤੇ ਵੀ ਇਹ ਰੂਪ ਆ ਜਿਹੜਾ, ਇਹ ਤਾਂ ਪਰਮਾਤਮਾ ਦੀ ਮਿਹਰ ਨਾਲ ਹੀ ਮਿਲਦਾ ਹੈਗਾ। ਮੈਨੂੰ ਲੱਗਦਾ ਵੀ ਪਰਮਾਤਮਾ ਜੇ ਖੁਦ ਮਿਹਰ ਕਰੇ ਤਾਂ ਹੀ ਉਹ ਰੂਪ ਦੇ ਵਿੱਚ ਆਪਾਂ ਆ ਸਕਦੇ ਹਾਂ। ਤੇ ਚਲੋ ਜੀ, ਅੱਜ ਆਪਣਾ ਵਲੌਗ ਹੈ ਜਿਹੜਾ ਆਪਾਂ ਜ਼ਿਆਦਾ ਲੰਬਾ ਚੌੜਾ ਨਹੀਂ ਕਰਦੇ ਹੈਗੇ, ਨੋਰਮਲ ਜਿਹੀਆਂ ਆਪਣੀਆਂ ਗੱਲਾਂ ਬਾਤਾਂ ਸੀਗੀਆਂ। ਸੋ ਤੁਸੀਂ ਵੀ ਆਪਣੀ ਜਿਹੜੀ ਤਿਆਰੀ ਹੈ, ਜੋ ਸਰਕਾਰ ਵੱਲੋਂ ਹਦਾਇਤਾਂ ਆਈਆਂ ਨੇ, ਉਹਨਾਂ ਨੂੰ ਓਬੇ ਕਰਦੇ ਹੋਏ, ਪਾਲਣਾ ਕਰਦੇ ਹੋਏ, ਜੋ ਵੀ ਕਿਹਾ ਗਿਆ ਸਰਕਾਰ ਵੱਲੋਂ, ਉਹਨੂੰ ਆਪਾਂ ਫੋਲੋ ਕਰੀਏ। ਤੇ ਸਮਾਨ ਵਗੈਰਾ ਤੁਸੀਂ ਵੀ ਆਪਣਾ ਘਰ ਦੇ ਵਿੱਚ ਲਿਆ ਕੇ ਰੱਖੋ। ਪਤਾ ਨਹੀਂ ਹੁੰਦਾ, ਹਨਾ, ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਕਦੋਂ ਕੀ ਹੋ ਜੇ, ਕੁਝ ਨਹੀਂ ਪਤਾ ਹੁੰਦਾ। ਬਾਕੀ ਵਾਹਿਗੁਰੂ ਦਾ ਹੱਥ ਹੈਗਾ ਜੀ ਆਪਣਾ, ਡਰਨ ਦੀ ਲੋੜ ਨਹੀਂ ਹੈਗੀ, ਕੁਛ ਨਹੀਂ ਹੁੰਦਾ ਹੈਗਾ। ਬਾਕੀ ਤੁਸੀਂ ਹੁਣ ਦੇਖੋ ਜੀ, ਮੈਂ ਨਾ ਸੋਚਦੀ ਹਾਂ ਕਿ ਜਿਹੜੇ ਫੌਜੀ ਵੀਰ ਹੈਗੇ ਨੇ, ਹਨਾ, ਬੱਚੇ ਹੈਗੇ ਨੇ, ਤੇ ਉਹਨਾਂ ਦੇ ਦੇਖੋ, ਉਹਨਾਂ ਦੇ ਪਰਿਵਾਰਾਂ 'ਤੇ ਕੀ ਬੀਤਦੀ ਹੋਊਗੀ, ਜਿਹੜੇ ਉਹ ਸਰਹੱਦਾਂ 'ਤੇ ਜਾ ਕੇ ਫੌਜ ਹੈ ਜਿਹੜੀ ਲੜਦੀ ਹੈ। ਹੁਣ ਪਤਾ ਲੱਗਦਾ ਹੈ ਕਿ ਫੌਜ ਕਿਵੇਂ ਰਾਖੀ ਕਰਦੀ ਆ। ਨੋਰਮਲ ਡੇਜ਼ ਦੇ ਵਿੱਚ ਆਪਾਂ ਨੂੰ ਉਹਨਾਂ ਦੀ ਵੈਲਿਊ ਨਹੀਂ ਪਤਾ ਹੁੰਦੀ, ਪਰ ਹੁਣ ਪਤਾ ਲੱਗਦਾ ਕਿਵੇਂ ਫੌਜੀ ਨੇ ਵਿਚਾਰੇ ਜਿਹੜੇ ਸਰਹੱਦਾਂ 'ਤੇ ਖੜ੍ਹੇ ਨੇ ਜਾਨ ਤਲੀ 'ਤੇ ਧਰ ਕੇ, ਹੈ ਨਾ, ਤੇ ਪਤਾ ਨਹੀਂ ਕਿੰਨੇ ਕੁ ਸ਼ਹੀਦੀਆਂ ਪਾ ਜਾਣਗੇ ਔਰ ਆਪਾਂ ਨੂੰ ਬਚਾਉਣ ਦੀ ਖਾਤਰ। ਇੱਕ ਜਜ਼ਬਾ ਹੈ ਉਹਨਾਂ ਦੇ ਅੰਦਰ, ਇੱਕ ਜਨੂੰਨ ਹੈ ਕਿ ਆਪਾਂ ਆਪਣੇ ਦੇਸ਼ ਦੀ ਰੱਖਿਆ ਕਰਨੀ ਹੈ, ਆਪਣੇ ਲੋਕਾਂ ਦੀ ਰੱਖਿਆ ਕਰਨੀ ਹੈ। ਸੋ ਸਲੂਟ ਹੈ ਉਹਨਾਂ ਫੌਜੀਆਂ ਨੂੰ, ਦਿਲ ਤੋਂ ਸਲਾਮ ਹੈ ਉਹਨਾਂ ਫੌਜੀਆਂ ਨੂੰ ਜਿਹੜੇ ਆਪਣੀ ਜ਼ਿੰਦਗੀ ਤਲੀ 'ਤੇ ਧਰ ਕੇ ਅੱਜ ਸਾਡੇ ਲਈ ਸਰਹੱਦਾਂ 'ਤੇ ਰਾਖੀ ਕਰ ਰਹੇ ਨੇ, ਲੜ ਰਹੇ ਨੇ, ਦੁਸ਼ਮਣ ਦੇ ਨਾਲ ਟੱਕਰਾ ਲੈ ਰਹੇ ਨੇ। ਪਤਾ ਨਹੀਂ ਕਿਹਦੇ ਕਦੋਂ ਗੋਲੀ ਵੱਜ ਜਾਣੀ ਆ ਕੇ ਦੁਸ਼ਮਣ ਦੀ ਤੇ ਕਿਹਨੇ ਸ਼ਹੀਦੀ ਪ੍ਰਾਪਤ ਕਰ ਜਾਣੀ ਹੈ। ਤੇ ਹੁਣ ਉਹਨਾਂ ਦੇ ਪਰਿਵਾਰਾਂ ਨੂੰ ਪੁੱਛੋ, ਉਹਨਾਂ ਦੇ ਕੀ ਬੀਤਦੀ ਹੈ, ਹਨਾ।
ਤੇ ਚਲੋ ਜੀ, ਜੋ ਵੀ ਹੋਣਾ ਹੈ, ਵਾਹਿਗੁਰੂ ਭਲੀ ਕਰੇ, ਠੀਕ ਠਾਕ ਰੱਖੇ ਸਾਰਾ ਕੁਛ, ਸ਼ਾਂਤੀ ਵਾਲਾ ਮਾਹੌਲ ਬਣਿਆ ਰਹੇ ਤੇ ਜੰਗ ਹੈ ਜਿਹੜੀ ਉਹ ਨਹੀਂ ਲੱਗਣੀ ਚਾਹੀਦੀ। ਤੁਸੀਂ ਸਾਰੇ ਅਰਦਾਸ ਕਰਿਓ ਕਿ ਇਹੋ ਜਿਹੇ ਮਾਹੌਲ ਤੋਂ ਵਾਹਿਗੁਰੂ ਸਾਨੂੰ ਬਚਾ ਕੇ ਰੱਖੀਂ। ਇਹ ਜੰਗਾਂ ਦੇ ਵਿੱਚ ਨੁਕਸਾਨ ਬਹੁਤ ਹੁੰਦਾ, ਉਹਦੀ ਭਰਪੂਰਤੀ ਹੈ ਜਿਹੜੀ ਉਹ ਬਹੁਤ ਔਖੀ ਹੋ ਜਾਂਦੀ ਹੈ, ਉਹ ਕਦੇ ਵੀ ਨਹੀਂ ਹੁੰਦੀ। ਜਿਹੜੀਆਂ ਕੀਮਤੀ ਜਾਨਾਂ ਜਾਂਦੀਆਂ ਨੇ ਨਾ ਜੀ ਇਹਦੇ ਵਿੱਚ, ਉਹਨਾਂ ਦੀ ਪੂਰਤੀ ਤਾਂ ਕਦੇ ਹੋ ਹੀ ਨਹੀਂ ਸਕਦੀ, ਹੈ ਨਾ। ਸੋ ਬਸ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਪ੍ਰਮਾਤਮਾ ਤੰਦਰੁਸਤ ਰੱਖੀਂ ਆਪਣੇ ਬੱਚਿਆਂ ਨੂੰ, ਆਪਣੇ ਲੋਕਾਂ ਨੂੰ ਠੀਕ ਠਾਕ ਰੱਖੀਂ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ। ਜਿਹੜਾ ਵਲੌਗ ਅੱਜ ਮੈਂ ਲੈ ਕੇ ਆਉਣਾ ਸੀਗਾ ਨਾ ਕਿ ਤੁਹਾਡੇ ਸਰੀਰ ਦੇ ਵਿੱਚੋਂ ਕੋਈ ਵੀ ਦਰਦ ਆ ਜਿਹੜਾ ਉਹ ਛੂ ਮੰਤਰ ਹੋ ਜਾਊਗਾ, ਇੱਕ ਜਾਦੂ ਇਹੋ ਜਿਹਾ ਆਪਾਂ ਦਿਖਾਉਣਾ ਸੀ ਤੁਹਾਨੂੰ, ਪਰ ਉਹ ਤੋਂ ਪਹਿਲਾਂ ਅੱਜ ਮਾਹੌਲ ਕੁਛ ਹੋਰ ਬਣ ਗਿਆ, ਕਿਉਂਕਿ ਸਕੂਲ ਦੇ ਵਿੱਚ ਸਵੇਰੇ ਸਵੇਰੇ ਪ੍ਰੇਅਰ ਦੇ ਵਿੱਚ ਬੱਚਿਆਂ ਨੂੰ ਦੱਸਣਾ ਹੀ ਹੁੰਦਾ ਜੀ, ਉਹ ਡਿਊਟੀ ਹੁੰਦੀ ਹੈ ਸਾਡੀ। ਸੋ ਪ੍ਰੇਅਰ ਦੇ ਵਿੱਚ ਪ੍ਰਿੰਸੀਪਲ ਸਾਹਿਬ ਵੱਲੋਂ ਜਦੋਂ ਦੱਸਿਆ ਗਿਆ ਕਿ ਇਸ ਤਰ੍ਹਾਂ ਸਾਇਰਨ ਵੱਜਣਗੇ, ਇੱਦਾਂ ਹੋਊਗਾ, ਉਦੋਂ ਤਾਂ ਨਾ ਇੱਕਦਮ ਐਂ ਲੱਗ ਰਿਹਾ ਸੀਗਾ ਜਿਵੇਂ ਲੜਾਈ ਲੱਗ ਹੀ ਰਹੀ ਹੁੰਦੀ ਹੈ ਬਸ ਬਹੁਤ ਜਲਦ, ਹੈ ਨਾ। ਤੇ ਹੋਰ ਹੀ ਤਰ੍ਹਾਂ ਦੀ ਫੀਲਿੰਗ ਆ ਰਹੀ ਸੀ ਵੀ ਪਤਾ ਨਹੀਂ ਕੀ ਹੋ ਜਾਊਗਾ। ਤੇ ਪਰ ਹੌਲੀ ਹੌਲੀ ਮੈਂ ਸੋਸ਼ਲ ਮੀਡੀਆ 'ਤੇ ਉਹ ਚੀਜ਼ ਨਹੀਂ ਦੇਖ ਰਹੀ, ਪਤਾ ਨਹੀਂ ਕਿਉਂ ਮੇਰਾ ਮਨ ਨਹੀਂ ਕਰਦਾ ਹੈਗਾ, ਕਿਉਂਕਿ ਫਿਰ ਨਾ ਸਾਡਾ ਮੋਰਲ ਹੈਗਾ ਜਿਹੜਾ ਉਹ ਡਾਊਨ ਹੋਣ ਲੱਗ ਜਾਂਦਾ ਹੈ ਨਾ। ਤੇ ਇਸ ਕਰਕੇ ਆਪਾਂ ਉਹ ਚੀਜ਼ਾਂ ਤੋਂ ਥੋੜ੍ਹਾ ਦੂਰ ਹੀ ਹਾਂ। ਸੋਸ਼ਲ ਮੀਡੀਆ ਤੁਹਾਨੂੰ ਪਤਾ ਹੈ ਕਿ ਬਹੁਤ ਜ਼ਿਆਦਾ ਅਫਵਾਹਾਂ ਵੀ ਚੱਲਦੀਆਂ ਨੇ, ਬਹੁਤ ਕੁਛ ਹੁੰਦਾ, ਸਾਨੂੰ ਐਂ ਲੱਗਣ ਲੱਗ ਜਾਂਦਾ ਵੀ ਲੱਗ ਗਈ ਲੜਾਈ ਤਾਂ ਬਸ, ਹੈ ਨਾ। ਸੋ ਅਸੀਂ ਜੇ ਆਪਾਂ ਸੋਸ਼ਲ ਮੀਡੀਆ 'ਤੇ ਇਹ ਚੀਜ਼ਾਂ ਨਹੀਂ ਦੇਖਦੇ ਤੇ ਆਪਾਂ ਨੋਰਮਲ ਲਾਈਫ ਦੇ ਵਿੱਚ ਜੀ ਰਹੇ ਹਾਂ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਕੁਛ। ਠੀਕ ਹੈ, ਆਪਾਂ ਨੂੰ ਲੋਕਾਂ ਤੋਂ ਵੀ ਪਤਾ ਲੱਗਦਾ, ਥੋੜ੍ਹੀਆਂ ਬਹੁਤੀਆਂ ਚੀਜ਼ਾਂ ਤਾਂ ਆਪਾਂ ਨੂੰ ਦੇਖਣੀਆਂ ਪੈਂਦੀਆਂ ਨੇ ਕਿ ਸਰਕਾਰ ਦੀ ਕੀ ਐਡਵਾਈਜ਼ਰੀ ਹੈ, ਸਰਕਾਰ ਸਾਨੂੰ ਕੀ ਡਾਇਰੈਕਟ ਕਰ ਰਹੀ ਹੈ, ਕੀ ਨਿਰਦੇਸ਼ ਦੇ ਰਹੀ ਹੈ। ਸੋ ਓਨਾ ਕੁ ਧਿਆਨ ਤਾਂ ਆਪਾਂ ਨੂੰ ਰੱਖਣਾ ਬਣਦਾ ਹੈ ਨਾ। ਚਲੋ ਠੀਕ ਹੈ ਜੀ, ਕੱਲ੍ਹ ਨੂੰ ਮਿਲਦੇ ਹਾਂ ਵਲੌਗ ਲੈ ਕੇ ਵਧੀਆ ਜਿਹਾ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।